ਬਈ ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਗਰਮੀ ਦਾ ਜਿਹੜਾ ਮੌਸਮ ਸ਼ੁਰੂ ਹੋ ਗਿਆ, ਜਿਹੜੀਆਂ ਆਪਾਂ ਅਮਰੀਕਨ ਗਾਵਾਂ ਘਰਾਂ ਦੇ ਵਿੱਚ ਰੱਖੀਆਂ ਹੁੰਦੀਆਂ, ਇਹ ਗਰਮੀ ਨੂੰ ਬਹੁਤ ਜ਼ਿਆਦਾ ਮੰਨਦੀਆਂ ਨੇ, ਗਰਮੀ ਕਾਫੀ ਜ਼ਿਆਦਾ ਮੰਨਦੀਆਂ ਨੇ ਇਹ, ਕਿਉਂਕਿ ਠੰਡੇ ਮੁਲਕਾਂ ਦੀ ਬਰੀਡ ਆ ਇਹ। ਉਹਨਾਂ ਦੇਸ਼ਾਂ ਦੇ ਵਿੱਚ ਜਿੱਥੇ ਤਾਪਮਾਨ 30 ਡਿਗਰੀ ਤੱਕ ਕਦੇ ਕਦਾਈ ਜਾਂਦਾ, ਉੱਥੇ ਉਹਨਾਂ ਦੇਸ਼ਾਂ ਦੀ ਬਰੀਡ ਆ। ਪਰ ਆਪਣੇ ਇੰਡੀਆ ਦੇ ਵਿੱਚ ਗਰਮੀਆਂ ਦੇ ਵਿੱਚ ਆਪਾਂ ਨੂੰ ਪਤਾ ਵੀ ਤਾਪਮਾਨ 45-46 ਡਿਗਰੀ ਤੱਕ ਆਰਾਮ ਨਾਲ ਹੀ ਚਲਿਆ ਜਾਂਦਾ ਅਤੇ ਉੱਥੇ ਇਹ ਬਹੁਤ ਹਾਲ ਤੋਂ ਬੇਹਾਲ ਹੁੰਦੀਆਂ ਨੇ ਅਤੇ ਕਾਫੀ ਸਾਰਾ ਦੁੱਧ ਉਤਪਾਦਨ ਜਿਹੜਾ ਇਹਨਾਂ ਦਾ ਘੱਟ ਜਾਂਦਾ। ਅਤੇ ਜਿਹੜੀ ਗਾਂ 25-30 ਲੀਟਰ ਦੁੱਧ ਦਿੰਦੀ ਆ, ਗਰਮੀ ਦੇ ਵਿੱਚ ਹੀਟ ਸਟਰੈਸ ਦੀ ਵਜ੍ਹਾ ਦੇ ਕਰਕੇ ਉਹ ਤੁਸੀਂ ਇਹ ਮੰਨ ਕੇ ਚੱਲੋ ਵੀ 15-16 ਲੀਟਰ ਤੱਕ ਹੀ ਰਹਿ ਜਾਂਦੀ ਹੈ। 8-10 ਲੀਟਰ ਦਾ ਵੀ ਕਈ ਵਾਰੀ ਨੁਕਸਾਨ ਇਹਦਾ ਹੋ ਜਾਂਦਾ। ਜਿਹੜੇ ਤਾਂ ਡੇਅਰੀ ਫਾਰਮ ਵੱਡੀ ਪੱਧਰ 'ਤੇ ਕਰਦੇ ਨੇ ਜ਼ਿਮੀਂਦਾਰ, ਅਤੇ ਉਹਨਾਂ ਕੋਲੇ ਵਧੀਆ ਕਿਸਮ ਦੇ ਸ਼ੈੱਡ ਬਣਾਏ ਹੋਏ ਨੇ ਅਤੇ ਜ਼ਰੂਰਤ ਮੁਤਾਬਕ ਉਹ ਸਟਰਕਚਰ ਖੜ੍ਹਾ ਕਰਦੇ ਨੇ, ਅਤੇ ਜਿਸ ਤਰ੍ਹਾਂ ਗਰਮੀ ਦਾ ਸੀਜ਼ਨ ਆਉਂਦਾ ਉਹਨਾਂ ਕੋਲੇ ਉਸ ਤਰ੍ਹਾਂ ਦੇ ਸਾਰੇ ਸਾਧਨ ਨੇ ਅਤੇ ਉਹ ਆਪਣੀਆਂ ਗਾਵਾਂ ਨੂੰ ਹੀਟ ਸਟਰੈਸ ਤੋਂ ਬਚਾ ਲੈਂਦੇ ਨੇ ਅਤੇ ਉੱਥੇ ਉਹਨਾਂ ਨੂੰ ਪ੍ਰੋਬਲਮ ਘੱਟ ਆਉਂਦੀ ਆ। ਪਰ ਜਿਹੜੇ ਜ਼ਿਮੀਂਦਾਰ ਪੰਜ ਪੰਜ ਚਾਰ ਚਾਰ ਮੱਝਾਂ ਜਾਂ ਗਾਵਾਂ ਰੱਖਦੇ ਨੇ, ਉਹਨਾਂ ਨੂੰ ਇਹ ਪ੍ਰੋਬਲਮ ਵੱਧ ਆਉਂਦੀ ਹੈ, ਕਿਉਂਕਿ ਪੰਜ ਸੱਤ ਪਸ਼ੂ ਉਹਨਾਂ ਨੇ ਰੱਖੇ ਹੋਏ ਨੇ, ਇੱਕ ਅੱਧਾ ਪੱਖਾ ਲਾ ਛੱਡਦੇ ਨੇ ਉਹ, ਅਤੇ ਗਰਮੀ ਦੇ ਵਿੱਚ ਜਿਹੜੀਆਂ ਗਾਵਾਂ ਦਾ ਬਹੁਤ ਬੁਰਾ ਹਾਲ ਹੋ ਜਾਂਦਾ, ਹਾਲੋਂ ਬੇਹਾਲ ਹੋ ਜਾਂਦੀਆਂ ਨੇ। ਅਤੇ ਉਹਨਾਂ ਤੋਂ ਬਚਾਅ ਦੇ ਵਾਸਤੇ ਆਪਾਂ ਕੀ ਕੁਝ ਕਰ ਸਕਦੇ ਹਾਂ, ਗਰਮੀ ਤੋਂ ਕਿਸ ਤਰ੍ਹਾਂ ਉਹਨਾਂ ਨੂੰ ਬਚਾਉਣਾ, ਕਿਹੜੀ ਕਿਹੜੀ ਖੁਰਾਕ ਦੇ ਵਿੱਚ ਆਪਾਂ ਕੀ ਕੁਛ ਫਰਕ ਜਿਹੜਾ ਪਾ ਸਕਦੇ ਹਾਂ ਜਾਂ ਉਹਨੂੰ ਹੋਰ ਆਪਾਂ ਕੀ ਦੇਣਾ, ਇਹਦੇ ਬਾਰੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਤਾਂ ਕਿ ਆਪਾਂ ਨੂੰ ਪੂਰਾ ਦੁੱਧ ਉਤਪਾਦਨ ਜਿਹੜਾ ਮਿਲੇ। ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਜ਼ਿਆਦਾ ਲੰਮੀ ਵੀਡੀਓ ਨਹੀਂ ਹੈਗੀ। ਸੋ ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਵੀ ਜੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕੋਨ ਪ੍ਰੈਸ ਕਰ ਦਿਓ ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਮਿਲ ਸਕੇ। ਪ੍ਰੋਬਲਮ ਉੱਥੇ ਜ਼ਿਆਦਾ ਆਉਂਦੀ ਹੈ ਜਿਹੜੇ ਆਪਾਂ ਪੰਜ ਸੱਤ ਮੱਝਾਂ ਗਾਵਾਂ ਰੱਖਦੇ ਹਾਂ, ਉਹਨਾਂ ਨੂੰ ਬੰਨ੍ਹ ਕੇ ਰੱਖਦੇ ਹਾਂ, ਕਿਉਂਕਿ ਕੰਜਸਟਡ ਏਰੀਏ ਦੇ ਵਿੱਚ ਡੰਗਰ ਰੱਖੇ ਹੋਏ ਨੇ, ਇੱਕ ਅੱਧਾ ਪੱਖਾ ਜਾਂ ਕੂਲਰ ਵਗੈਰਾ ਕੋਈ ਲਾ ਦਿੱਤਾ। ਕਈ ਤਾਂ ਜ਼ਿਮੀਂਦਾਰ ਇਹੋ ਨੇ ਜਿਨ੍ਹਾਂ ਦੇ ਪਸ਼ੂਆਂ ਦੇ ਵਿੱਚ ਮੋਰੀ ਵਗੈਰਾ ਵੀ ਘੱਟ ਹੈਗੀਆਂ ਨੇ, ਉਹਨਾਂ ਦੇ ਰਸਤਾ ਜਿਹੜਾ ਉਹ ਵੀ ਇਸ ਤਰ੍ਹਾਂ ਦਾ ਹੈਗਾ ਵੀ ਜਿੱਥੇ ਹਵਾ ਵਗੈਰਾ ਬਹੁਤ ਘੱਟ ਆਉਂਦੀ ਆ, ਉੱਥੇ ਇਹਨਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੁੰਦਾ, ਉੱਥੇ ਬਹੁਤ ਹਾਲੋਂ ਬੇਹਾਲ ਹੋ ਜਾਂਦੀਆਂ ਨੇ। ਸੋ ਆਪਾਂ ਧਿਆਨ ਰੱਖਣਾ ਵੀ ਇਹਨਾਂ ਨੂੰ ਹਵਾ ਹਾਰੇ ਜਿਹੜੇ ਥਾਂ ਨੇ ਉੱਥੇ ਰੱਖਣ ਦੀ ਕੋਸ਼ਿਸ਼ ਕਰਨੀ ਹੈ। ਅਤੇ ਦੂਸਰਾ, ਗਰਮੀ ਦੇ ਵਿੱਚ ਆਪਣਾ ਆਮ ਜ਼ਿਮੀਂਦਾਰਾਂ ਦਾ ਇੱਕ ਰਿਵਾਜ ਹੀ ਬਣਾਇਆ ਹੋਇਆ ਵੀ ਆਪਾਂ ਪਸ਼ੂਆਂ ਨੂੰ ਪਾਣੀ ਦੋ ਟਾਈਮ ਪਿਲਾਉਂਦੇ ਹਾਂ, ਸੁਬਾਹ ਪਿਆ ਦਿੰਦੇ ਹਾਂ ਜਾਂ ਸ਼ਾਮ ਨੂੰ ਪਿਆਉਂਦੇ ਹਾਂ ਗਰਮੀਆਂ ਦੇ ਵਿੱਚ। ਸਰਦੀਆਂ ਦੇ ਵਿੱਚ ਤਾਂ ਜ਼ਿਆਦਾਤਰ ਜ਼ਿਮੀਂਦਾਰ ਇੱਕ ਟਾਈਮ ਹੀ ਪਿਆਉਂਦੇ ਨੇ। ਸੋ ਗਰਮੀਆਂ ਦੇ ਵਿੱਚ ਇਹਨਾਂ ਦਾ ਬਹੁਤ, ਗਾਵਾਂ ਦਾ ਬਹੁਤ ਖਾਸ ਖਿਆਲ ਰੱਖਣਾ, ਇਹਨਾਂ ਨੂੰ ਠੰਡਾ ਪਾਣੀ ਤਾਜ਼ਾ ਮਿਲਣਾ ਚਾਹੀਦਾ। ਦੋ ਤਿੰਨ ਚਾਰ ਵਾਰ ਪਾਣੀ ਪਿਲਾਓ ਇਹਨਾਂ ਨੂੰ, ਜਿੰਨੀ ਵਾਰੀ ਵੀ ਪਾਣੀ ਦੀ ਇਹਨਾਂ ਦੀ ਹੈਗੀ ਆ, ਕਿਉਂਕਿ ਘੱਟ ਤੋਂ ਘੱਟ ਦੋ ਵਾਰ ਤਾਂ ਆਪਾਂ ਪਿਆਉਂਦੇ ਹੀ ਪਿਆਉਂਦੇ ਹਾਂ, ਸੁਬਾਹ ਅਤੇ ਸ਼ਾਮ। ਦੁਪਹਿਰ ਨੂੰ ਵੀ ਇਹਨਾਂ ਨੂੰ ਪਾਣੀ ਦਿਖਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਇਹ ਪੀ ਲੈਂਦੇ ਨੇ, ਕਿਉਂਕਿ ਜ਼ਿਆਦਾ ਗਰਮੀ ਦੇ ਵਿੱਚ ਹੀਟ ਸਟਰੈਸ ਕਾਫੀ ਜ਼ਿਆਦਾ ਮੰਨਦਾ ਪਸ਼ੂ ਦਾ, ਦੁੱਧ ਥੱਲੇ ਹੀ ਥੱਲੇ ਜਿਹੜਾ ਆਈ ਜਾਂਦਾ।
ਅਤੇ ਦੂਸਰਾ ਖੁਰਾਕ ਦੇ ਵਿੱਚ ਵੀ ਆਪਾਂ ਥੋੜ੍ਹਾ ਜਿਹਾ ਧਿਆਨ ਰੱਖਣਾ ਹੈ। ਗਰਮੀਆਂ ਦੀ ਜਿਹੜੀ ਖੁਰਾਕ ਦੇ ਵਿੱਚ ਆਪਾਂ ਜਿਹੜਾ ਅਨਾਜ ਵਗੈਰਾ ਦਿੰਦੇ ਹਾਂ ਇਹਨਾਂ ਨੂੰ, ਉਹਦੇ ਵਿੱਚ ਆਪਾਂ ਜੌਆਂ ਨੂੰ ਥੋੜ੍ਹਾ ਵੱਧ ਸ਼ਾਮਲ ਕਰ ਦਿਓ, ਕਿਉਂਕਿ ਜੌਂ ਦੀ ਤਸੀਰ ਠੰਡੀ ਹੁੰਦੀ ਆ ਅਤੇ ਉਹਨਾਂ ਨੂੰ ਜ਼ਿਆਦਾ ਉਹ ਆ। ਜਿਹੜੀ ਫੀਡ ਵਗੈਰਾ ਵਰਤਦੇ ਹਾਂ, ਬਣਾਉਂਦੇ ਹਾਂ ਆਪਾਂ, ਜ਼ਿਆਦਾਤਰ ਜ਼ਿਮੀਂਦਾਰ ਬਾਜ਼ਾਰ 'ਚੋਂ ਲਿਆਂਦੀਆਂ ਹੋਈਆਂ ਫੀਡਾਂ ਹੀ ਵਰਤਦੇ ਨੇ। ਜੇ ਕੋਈ ਫੀਡ ਆਪਣੀ ਬਣਵਾਉਂਦਾ ਤਾਂ ਉਹਦੇ ਵਿੱਚ ਗਰਮੀਆਂ ਦੇ ਵਿੱਚ ਸੀਰਾ ਵਗੈਰਾ ਨਾ ਪਵਾਇਓ, ਕਿਉਂਕਿ ਸੀਰੇ ਦੇ ਨਾਲ ਵੀ ਜਿਹੜਾ ਹੀਟ ਸਟਰੈਸ ਵੱਧਦਾ, ਗਰਮੀ ਜਿਹੜਾ ਵੱਧ ਜਾਂਦੀ ਆ। ਅਤੇ ਨਵ੍ਹਾਉਣ ਧਵਾਉਣ ਦਾ ਜ਼ਰੂਰ ਖਿਆਲ ਰੱਖੋ, ਕਿਉਂਕਿ ਜੇ ਆਪਾਂ ਇਹਨਾਂ ਨੂੰ ਸੁਬਾਹ ਸ਼ਾਮ ਨਵ੍ਹਾਉਂਦੇ ਹਾਂ ਤਾਂ ਉਹਦੇ ਨਾਲ ਬਹੁਤ ਤਰੋ ਤਾਜ਼ਾ ਜਿਹੜਾ ਪਸ਼ੂ ਮਹਿਸੂਸ ਕਰਦਾ। ਅਤੇ ਜ਼ਿਆਦਾਤਰ ਜ਼ਿਮੀਂਦਾਰਾਂ ਕੋਲੇ ਫੋਗਰ ਵਗੈਰਾ ਦੀ ਇੰਤਜ਼ਾਮ ਨਹੀਂ ਹੁੰਦੇ, ਕਿਉਂਕਿ ਜਿਹੜੇ ਵੱਡੀ ਪੱਧਰ 'ਤੇ ਡੇਅਰੀ ਫਾਰਮ ਕਰਦੇ ਨੇ ਉਹਨਾਂ ਨੇ ਤਾਂ ਫੋਗਰ ਵਗੈਰਾ ਲਾਏ ਹੁੰਦੇ ਨੇ, ਪਰ ਜ਼ਿਆਦਾ ਜ਼ਿਮੀਂਦਾਰਾਂ ਦੇ ਨਹੀਂ ਲਾਏ ਹੋਏ। ਦੁਪਹਿਰ ਦੇ ਵਿੱਚ ਇਹਨਾਂ ਨੂੰ ਇੱਕ ਅੱਧੀ ਵਾਰ ਤੁਸੀਂ ਪਾਣੀ ਜ਼ਰੂਰ ਉਹਦੇ 'ਤੇ ਛਿੜਕ ਦਿਓ। ਅਤੇ ਇਹ ਨਾ ਹੋਵੇ ਜਦੋਂ ਬਹੁਤ ਜ਼ਿਆਦਾ ਗਰਮੀ ਪੈਂਦੀ ਹੈ ਤਾਂ ਇੱਕਦਮ ਤੁਸੀਂ ਪਸ਼ੂਆਂ ਨੂੰ ਨਹਿਮਾ ਦਿਓ। ਉਹਦੇ ਨਾਲ ਕੀ ਹੋਣਾ ਬਈ, ਪਸ਼ੂ ਕਈ ਵਾਰੀ ਆਪਣਾ ਗਰਮ ਸਰਦ ਹੋ ਜਾਂਦਾ। ਅਤੇ ਜੇ ਪਸ਼ੂਆਂ ਨੂੰ ਆਪਾਂ ਦੁਪਹਿਰ ਦੇ ਵਿੱਚ ਗਰਮੀ ਦੇ ਵਿੱਚ ਜਦੋਂ ਜ਼ਿਆਦਾ ਟੈਂਪਰੇਚਰ ਕਾਫੀ ਹੁੰਦਾ ਤਾਂ ਉਸ ਵੇਲੇ ਜਿਹੜਾ ਉਹਨਾਂ ਨੂੰ ਇੱਕਦਮ ਉੱਪਰ ਪਾਣੀ ਨਾ ਉਹਨਾਂ ਦੇ ਸਿੱਟੋ, ਪਹਿਲਾਂ ਲੱਤਾਂ ਲੁੱਤਾਂ 'ਤੇ ਪਾਣੀ ਪਾ ਕੇ ਉਹਦਾ ਟੈਂਪਰੇਚਰ ਮੇਨਟੇਨ ਕਰੋ, ਫਿਰ ਸਰੀਰ ਦੇ ਉੱਤੇ ਬਾਕੀ ਦੇ ਉੱਤੇ ਪਾਣੀ ਪਾ ਦਿਓ, ਸਿਰ ਦੇ ਉੱਤੇ ਪਾਣੀ ਪਾ ਦਿਓ। ਇੱਕਦਮ ਜੇ ਆਪਾਂ ਪਾਣੀ ਉਹਨਾਂ ਦੇ ਉੱਤੇ ਸੱਟਤਾ ਤਾਂ ਆਪਾਂ ਨੂੰ ਪਤਾ ਵੀ ਕਈ ਵਾਰੀ ਪਸ਼ੂ ਗਰਮ ਸਰਦ ਹੋ ਜਾਂਦਾ। ਜੇ ਫੋਗਰ ਵਗੈਰਾ ਲਾਏ ਹੋਏ ਨੇ ਤਾਂ ਜ਼ਰੂਰ ਉਹਨਾਂ ਨੂੰ ਦੁਪਹਿਰ ਦੇ ਵਿੱਚ ਤੁਸੀਂ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਲਗਾਉਂਦੇ ਰਹੋ, ਲਗਾਤਾਰ ਫੋਗਰ ਨਾ ਚਲਾਇਓ, ਕੁਛ ਟਾਈਮ ਬੰਦ ਕਰ ਦਿਓ, ਕੁਛ ਟਾਈਮ ਚਲਾ ਦਿਓ, ਉਹਦੇ ਨਾਲ ਜਿਹੜਾ ਟੈਂਪਰੇਚਰ ਜਾਂ ਮੇਨਟੇਨ ਹੋਇਆ ਰਹਿੰਦਾ। ਅਤੇ ਬਾਕੀ ਇਹਨਾਂ ਨੂੰ ਲੂਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ, ਕਿਉਂਕਿ ਗਰਮੀਆਂ ਦੇ ਵਿੱਚ ਲੂਣ ਕਾਫੀ ਜ਼ਿਆਦਾ ਜਿਹੜਾ ਨਿਕਲਦਾ, ਕਿਉਂਕਿ ਜ਼ਿਆਦਾ ਪਸ਼ੂ ਪਾਣੀ ਪੀਂਦਾ, ਪਸੀਨਾ ਉਹਦਾ ਪਸੀਨੇ ਦੇ ਰਾਹੀਂ ਪਾਣੀ ਨਿਕਲ ਹੀ ਜਾਂਦਾ ਅਤੇ ਕਾਫੀ ਜ਼ਿਆਦਾ ਲੂਣ ਜਿਹੜਾ ਨਿਕਲ ਜਾਂਦਾ। ਅਤੇ ਆਪਾਂ ਜੇ ਹੋ ਸਕੇ ਤਾਂ ਜਿਹੜਾ ਦੇਸੀ ਲੂਣ ਖੁਰਲੀਆਂ ਦੇ ਵਿੱਚ ਸਿੱਟ ਦਿਓ, ਕਿਉਂਕਿ ਖੁਰਾਕ ਦੇ ਵਿੱਚ ਆਪਾਂ ਜਿਹੜਾ ਲੂਣ ਦਿੰਦੇ ਹਾਂ, ਜੇ ਦੇਸੀ ਲੂਣ ਖੁਰਲੀਆਂ ਦੇ ਵਿੱਚ ਆਪਾਂ ਲਿਆ ਕੇ ਸਿੱਟ ਦਈਏ, ਉਹਦੇ ਡਲੇ ਮਿਲ ਜਾਂਦੇ ਨੇ, ਤਾਂ ਉਹਦੇ ਨਾਲ ਪਸ਼ੂ ਦਾ ਜਿਹੜਾ ਲੂਣ ਵਗੈਰਾ ਦੀ ਕੋਈ ਘਾਟ ਨਹੀਂ ਆਉਂਦੀ। ਸੋਡੀਅਮ ਕਲੋਰਾਈਡ ਜਿਹੜਾ ਉਹਦਾ ਪੂਰੀ ਮਾਤਰਾ 'ਚ ਬਣਿਆ ਰਹਿੰਦਾ, ਜਿਹਦੀ ਵਜ੍ਹਾ ਕਰਕੇ ਪਸ਼ੂ ਨੂੰ ਕਈ ਵਾਰੀ ਭੁੱਖ ਨਹੀਂ ਲੱਗਦੀ ਜਾਂ ਹੋਰ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਆ ਜਾਂਦੀਆਂ ਨੇ। ਸੋ ਇਹਨੂੰ ਆਪਾਂ ਜ਼ਰੂਰ ਧਿਆਨ ਦੇ ਵਿੱਚ ਰੱਖਣਾ। ਇੱਕ ਗੱਲ ਹੋਰ ਜਿਹੜੀ ਧਿਆਨ ਦੇਣ ਵਾਲੀ ਆ, ਉਹ ਜ਼ਿਮੀਂਦਾਰ ਨਹੀਂ ਕਰਦੇ, ਬਹੁਤ ਘੱਟ ਕਰਦੇ ਨੇ। ਜੇ ਤੁਹਾਡੇ ਕੋਲੇ ਚੰਗੀ ਜ਼ਿਆਦਾ ਨਸਲ ਦੀ, ਚੰਗੀ ਨਸਲ ਦੀ ਬੈੜੀ ਹੈਗੀ ਆ, ਜਿਹੜੀ 25-30 ਲੀਟਰ ਤੱਕ, 35 ਲੀਟਰ ਤੱਕ ਦੁੱਧ ਦਿੰਦੀ ਆ, ਅਤੇ ਉਹਨੂੰ ਬਹੁਤ ਜ਼ਿਆਦਾ ਧਿਆਨ ਰੱਖਣਾ ਉਹਦੇ ਬਾਰੇ। ਉਹਨੂੰ ਤਾਂ ਆਪਾਂ ਘੱਟ ਤੋਂ ਘੱਟ 3-4 ਵਾਰ ਤੱਕ ਨਵ੍ਹਾਉਣ ਦੀ ਕੋਸ਼ਿਸ਼ ਕਰੋ। ਉਹਦਾ ਪੂਰਾ ਜਿਹੜਾ ਉਹਨੂੰ ਵਾਤਾਵਰਨ ਬਣਾ ਕੇ ਰੱਖੋ। ਕੂਲਰ ਵਗੈਰਾ ਜੇ ਹੋ ਸਕਦਾ ਕੂਲਰ ਵਗੈਰਾ ਤੁਸੀਂ ਲਾ ਸਕਦੇ ਹੋ, ਕਿਉਂਕਿ ਪੱਖੇ ਜੇ ਹੁਣ 5-7 ਪਸ਼ੂ ਨੂੰ ਇੱਕ ਪੱਖਾ ਲਾ ਤਾ, ਉਹਦੇ ਨਾਲ ਉਹਨਾਂ ਨੂੰ ਜਿਹੜਾ ਹੀਟ ਜ਼ਿਆਦਾ ਵੱਧ ਜਾਂਦੀ ਹੈ। ਜਦੋਂ ਡੰਗਰ ਇਕੱਠੇ ਖੜ੍ਹੇ ਹੁੰਦੇ ਨੇ, ਹੀਟ ਜ਼ਿਆਦਾ ਵੱਧ ਜਾਂਦੀ ਹੈ ਅਤੇ ਹੋਰ ਵੀ ਜ਼ਿਆਦਾ ਉਹਨਾਂ ਨੂੰ ਪ੍ਰੋਬਲਮ ਆਉਂਦੀ ਆ।
ਅਤੇ ਬਾਕੀ ਇਸ ਤਰ੍ਹਾਂ ਦੇ ਪਸ਼ੂ ਨੇ ਜਿਹੜੇ ਜ਼ਿਆਦਾ ਦੁੱਧ ਦਿੰਦੇ ਨੇ, ਉਹਨਾਂ ਨੂੰ ਗਰਮੀਆਂ ਦੇ ਵਿੱਚ ਆਪਾਂ ਜਿਵੇਂ ਜਿਸ ਤਰ੍ਹਾਂ ਆਪਾਂ ਗਲੂਕੋਜ਼ ਨਹੀਂ ਹੁੰਦਾ, ਇਸੇ ਤਰ੍ਹਾਂ ਇਲੈਕਟ੍ਰੋਰਲ ਆਉਂਦਾ ਵੈਟ, ਇਲੈਕਟ੍ਰੋਰਲ ਵੈਟ ਪਾਊਡਰ ਆਉਂਦਾ, ਅਤੇ ਉਹ ਤੁਸੀਂ ਪਸ਼ੂ ਨੂੰ ਲਿਆ ਕੇ ਪਾਣੀ ਦੇ ਵਿੱਚ ਘੋਲ ਕੇ ਪਿਆ ਸਕਦੇ ਹੋ। ਉਹ ਲਿਕੁਇਡ ਦੇ ਵਿੱਚ ਵੀ ਆਉਂਦਾ, ਪਾਊਡਰ ਵੀ ਆਉਂਦਾ। ਇਲੈਕਟ੍ਰੋਰਲ ਵੈਟ ਉਹ ਤੁਸੀਂ ਬਾਜ਼ਾਰ ਦੇ ਵਿੱਚੋਂ ਲਿਆ ਕੇ ਦੇ ਸਕਦੇ ਹੋ। 25-30 ਗ੍ਰਾਮ ਜਾਂ 50 ਗ੍ਰਾਮ ਤੱਕ ਪਸ਼ੂ ਨੂੰ ਘੋਲ ਕੇ ਡੇਲੀ ਦਿੰਦੇ ਰਹੋ ਅਤੇ ਹੀਟ ਸਟਰੈਸ ਤੋਂ ਬਹੁਤ ਜ਼ਿਆਦਾ ਬਚ ਜਾਂਦਾ। ਕਈ ਵਾਰੀ ਪਸ਼ੂ ਹੀਟ ਸਟਰੈਸ ਦੀ ਵਜ੍ਹਾ ਕਰਕੇ ਬਿਮਾਰ ਹੋ ਜਾਂਦੇ ਆ ਅਤੇ ਡਾਕਟਰ ਫਿਰ ਆਪਾਂ ਨੂੰ ਇਲੈਕਟ੍ਰੋਰਲ ਵੈਟ ਵਗੈਰਾ ਲਿਖ ਕੇ ਦਿੰਦੇ ਆ, ਅਤੇ ਜੋ ਆਪਾਂ ਪਹਿਲਾਂ ਹੀ ਇਹਨਾਂ ਨੂੰ ਦਿੰਦੇ ਰਹੀਏ ਤਾਂ ਇਸ ਤਰ੍ਹਾਂ ਦੀ ਪ੍ਰੋਬਲਮ ਘੱਟ ਆਉਂਦੀ ਆ ਅਤੇ ਦੁੱਧ ਉਤਪਾਦਨ ਆਪਣੇ ਆਪ ਹੀ ਬਣਿਆ ਰਹਿੰਦਾ, ਕਿਉਂਕਿ ਹੀਟ ਸਟਰੈਸ ਦੀ ਵਜ੍ਹਾ ਨਾਲ ਪਸ਼ੂ ਦੁੱਧ ਘਟਦਾ। ਗਰਮੀਆਂ ਦੇ ਵਿੱਚ ਜਦੋਂ ਵੀ ਪਸ਼ੂ ਦੁੱਧ ਘਟਦਾ, ਹੀਟ ਸਟਰੈਸ ਦੀ ਵਜ੍ਹਾ ਦੇ ਨਾਲ ਦੁੱਧ ਘਟਦਾ। ਸਹੀ ਤਰੀਕੇ ਦੇ ਨਾਲ ਉਹਨੂੰ ਦਾਣਾ ਮਿਲਦਾ, ਸਹੀ ਜ਼ਰੂਰਤ ਮੁਤਾਬਕ ਮਿਲਦਾ ਅਤੇ ਪਾਣੀ ਵਗੈਰਾ ਦੀ ਆਪਾਂ ਲੋੜ ਉਹਦੀ ਪੂਰੀ ਕਰਦੇ ਹਾਂ, ਫਿਰ ਇਸ ਤਰ੍ਹਾਂ ਦੀ ਪ੍ਰੋਬਲਮ ਜਿਹੜੀ ਬਹੁਤ ਘੱਟ ਆਉਂਦੀ ਹੈ। ਸੋ ਦੋਸਤੋ, ਉਮੀਦ ਆ ਵੀ ਤਕਰੀਬਨ ਜਿਹੜੀ ਸਾਰੀ ਗੱਲ ਸਮਝ ਆ ਗਈ ਹੋਵੇਗੀ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇੰਨਾ ਹੀ। ਦੋਸਤੋ, ਤੁਹਾਡੇ ਕੋਲੇ ਆਪਣੇ ਕੋਲੇ ਵੀ ਕੁਝ ਨਾ ਕੁਝ ਨੁਕਤੇ ਹੁੰਦੇ ਨੇ ਜਿਹੜੇ ਪੁਰਾਣੇ ਬੰਦੇ ਕੰਮ ਕਰਦੇ ਨੇ। ਕਮੈਂਟਾਂ ਦੇ ਵਿੱਚ ਜ਼ਰੂਰ ਗੱਲਬਾਤ ਕਰਿਆ ਕਰੋ, ਕਿਉਂਕਿ ਕਮੈਂਟਾਂ ਦੇ ਰਾਹੀਂ ਆਪਾਂ ਆਦਾਨ ਪ੍ਰਦਾਨ ਆਪਣੀ ਜਾਣਕਾਰੀ ਜਿਹੜੀ ਕਰ ਸਕਦੇ ਹਾਂ। ਜੋ ਕੁਝ ਤੁਹਾਨੂੰ ਪਤਾ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਦੇ ਰਹੋ। ਅਤੇ ਜਿਹੜੇ ਕਿਉਂਕਿ ਜ਼ਿਆਦਾ ਜ਼ਿਮੀਂਦਾਰ ਕਮੈਂਟ ਪੜ੍ਹਦੇ ਨੇ, ਕਰਦੇ ਵੀ ਨੇ, ਪਰ ਤੁਹਾਨੂੰ ਵੀ ਬੇਨਤੀ ਆ ਵੀ ਜਿਹਦੇ ਕੋਲੇ ਵੀ ਕੋਈ ਇਸ ਤਰ੍ਹਾਂ ਦਾ ਨੁਕਤਾ ਹੁੰਦਾ, ਉਹ ਜ਼ਰੂਰ ਕਮੈਂਟਾਂ 'ਚ ਦੱਸਿਆ ਕਰੋ, ਤਾਂ ਕਿ ਹੋਰ ਜਿਹੜੇ ਆਪਣੇ ਭੈਣ ਭਰਾ ਨੇ ਸਾਰਿਆਂ ਨੂੰ ਉਹਦਾ ਜਿਹੜਾ ਫਾਇਦਾ ਮਿਲ ਸਕੇ। ਸੋ ਦੋਸਤੋ, ਅੱਜ ਦੀ ਵੀਡੀਓ 'ਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।